ਮੇਰੇ ਬਾਪੂ ਕੋਲ 20 ਕਿੱਲੇ ਪੈੜੀ ਹੁੰਦੀ ਸੀ ਤੇ ਮੈਂ 1500 ਬਣਾਈ ਤੇ ਪੈੜੀ ਮੈਂ ਕਹਿ ਰੂਸੀ ਮੇਮ ਦੇ ਗੱਲ ਚ ਬਾਵਾ ਪਾ ਕੇ ਨਹੀਂ ਲਈ ਇਹਦੇ ਲਈ ਰਾਵੀ ਦਾ ਪਾਣੀ ਲਹੂ ਰੰਗਾ ਕਰਤਾ ਸੀ ਮੈਂ ਮਾਜੇ ਦੀ ਗੱਦੀ ਮੇਰੀ ਮਸ਼ੂਕ ਏ ਤੇ ਮਸ਼ੂਕ ਮੈਨੂੰ ਪੁੱਤਰ ਨਾਲੋਂ ਵੀ ਵੱਧ ਪਿਆਰੀ ਏ ਜੇ ਇਹਦੇ ਲਈ ਮੈਂ ਦੁਨੀਆ ਵੱਡ ਸੱਕਣਾ ਵੱਡ ਮੈਂ ਪੁੱਤਰ ਨੂੰ ਵੀ ਸੱਕਣਾ ਵਿਦੇਸ਼ ਜਾਏ ਜੀ ਨਹੀਂ ਮੈਂ ਨਹੀਂ ਗਿਆ ਜੀ ਅਜੇ ਵੀ ਨਹੀਂ ਗਏ ਜੀ ਨਹੀਂ ਨਹੀਂ ਮੈਨੂੰ ਲੱਗਦਾ ਮੋਕ ਜ਼ਿਆਦਾ ਹੀ ਆ ਮਾਣੀ ਖਿੜੇ ਦੇ ਨਾਲ ਮੈਂ ਇਸ ਤਰ੍ਹਾਂ ਫਿਰ ਮੈਂ ਹੁਣੇ ਜਿਵੇਂ ਮਾਂ ਦੀ ਬੁੱਕਲ ਹੋਵੇ ਇੱਕ ਪਾਕਿਸਤਾਨ ਜਾਣ ਦਾ ਬੜਾ ਸ਼ੌਕ ਹੈ ਤਾਂ ਪਾਕਿਸਤਾਨ ਦਾ ਟਰੱਕਾਂ ਦੇ ਪਿੱਛੇ ਉਹਨਾਂ ਦੇ ਲੈਜੈਂਡਾਂ ਦੇ ਨਾਲ ਤੁਹਾਡੀ ਫੋਟੋ ਲੱਗੀ ਹੈ ਬਸ ਹੀ ਉਹਨਾਂ ਦਾ ਪਿਆਰ ਹੈ ਸਾਰਿਆਂ ਦਾ ਜਿਵੇਂ ਸਿੱਧੂ ਨੇ ਜਿੱਕਾ ਕੀਤਾ ਸੀ ਆਦੇ ਗੀਤੇ ਚਾਦਰਾਂ ਲਾਵਾਂ ਤਾਂ ਗੁੱਗੂ ਗਿਲ ਲੱਗਦਾ ਤੇ ਚਾਦਰੇ ਦਾ ਸ਼ੌਕ ਤੁਹਾਨੂੰ ਕਿਉਂ ਚਾਦਰੇ ਦਾ ਸ਼ੌਕ ਆਪਣੀ ਹੀ ਅਸਲੀ ਵਰਦੀ ਹੈ ਜੀ ਇਹ ਸਾਡੀ ਡਰੈਸ ਹੈ ਚਾਦਰਾਂ ਕੁੜਤਾ ਉਜਾਦਰਾ ਤਾਂ ਜਦ ਤੁਸੀਂ ਬਨ ਲੈਨੇ ਹੋ ਤਾਂ ਇੱਕ ਤੁਹਾਡਾ ਕੈਰੈਕਟਰ ਹੀ ਬੜਾ ਆਪ ਦੇ ਆਪ ਨੂੰ ਅਲੱਗ ਲੱਗਣ ਲੱਗ ਜਾਂਦਾ ਜਿਹੜੇ ਬੰਦਿਆਂ ਦਾ ਇਹ ਕੈਰੈਕਟਰ ਮੈਂ ਕਰ ਰਿਆ ਉਹ ਤਾਂ ਸਾਰੇ ਚਾਦਰਕੁੜਤੇ ਵਾਲੇ ਜ਼ਿਆਦਾ ਹੁੰਦੇ ਸੀ ਹੂੰ ਤੇ ਫਿਲਮ ਦੇ ਵਿੱਚ ਜ਼ਿਆਦਾ ਅੱਛਾ ਲੱਗਣਾ ਉਹਨਾਂ ਨੇ ਫਿਰ ਮੇਰੀ ਗੱਲ ਖੈਰ ਕਬੂਲ ਕੀਤੀ ਔਰ ਕਹਿੰਦੇ ਠੀਕ ਹੈ ਤੁਹਾਡੀ ਫਿਟਨੈਸ ਦਾ ਕੀ ਰਾਜ ਆ ਮੈਂ ਕੋਈ ਦਰੂ ਦੂਰ ਬਿੰਦਾ ਨਹੀਂ ਉਹਦੇ ਔਰ ਕੋਸ਼ਿਸ਼ ਕਰਦਾ ਵਰਜਿਸ਼ ਕਰਾਂ ਜਿਹੜੀ ਆਪਦੀ ਉਮਰ ਦੇ ਹਿਸਾਬ ਨਾਲ ਐਸਐਮਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ ਮੈਂ ਹਾਂ ਤੁਹਾਡੇ ਨਾਲ ਰਾਜੀਪ ਸਿੰਘ ਅੱਜ ਦੀ ਖਾਸ ਪੇਸ਼ਕਸ਼ ਦੇ ਹੰਤਾ ਸਾਡੇ ਨਾਲ ਵਜੂਦ ਰਹਿਣਗੇ ਗugu ਗੇਲ ਪਾਜੀ ਪਾਜੀ ਸਤਿਕਾਰ ਜੀ ਸਤਿਕਾਰ ਜੀ ਠੀਕ ਹੋ ਜੀ ਹਾਂ ਜੀ ਵਧੀਆ ਵਧੀਆ ਹਮੇਸ਼ਾ ਮੁਸਕਰਾਉਂਦੇ ਰਹਿਣੇ ਪਾਜੀ ਬਹੁਤ ਸ਼ੁਕਰੀਆ ਜੀ ਬਹੁਤ ਸ਼ੁਕਰੀਆ ਬਸ ਕੋਸ਼ਿਸ਼ ਇਹ ਹੁੰਦੀ ਹੈ ਕਿ ਥੋੜਾ ਪੋਜ਼ਿਟਿਵ ਰਹੀਏ ਹਾਂਜੀ ਮਝੈਲ ਅੱਜ ਮੂਵੀ ਦੇ ਸੰਸਲੇਚ ਆਪਾਂ ਇਕੱਠੇ ਹੋਏ ਹਾਂ ਜੀ ਤੇ ਬੜੀ ਕਮਾਲ ਦੀ ਜੋੜੀ ਤੁਹਾਡੀ ਤੇ ਦੇਵ ਖਰੋੜ ਦੀ ਜਦੋਂ ਪਹਿਲਾ ਪੋਸਟਰ ਤੁਸੀਂ ਪਾਉਨੇ ਹੋ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਤਾਂ ਦੇਵ ਬਾਈ ਸ਼ੇਅਰ ਕਰਦੇ ਆ ਤਾਂ ਇੱਕ ਸਵਾਦ ਆ ਜਾਂਦਾ ਆਡੀਅנס ਨੂੰ ਮੈਂ ਕਮੈਂਟ ਪੜ੍ਹ ਰਿਹਾ ਸੀ ਤਾਂ ਲੋਕ ਕਹ ਰਹੇ ਸੀ ਵੀ ਹੁਣ ਤਹਿਲਕਾ ਮੱਚੂਗਾ ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ ਮੂਵੀ ਦੇ ਸੈੱਟ ਦੇ ਦੌਰਾਨ ਜਦੋਂ ਸ਼ੂਟਿੰਗ ਵਗੈਰਾ ਚੱਲ ਰਹੀ ਸੀ ਪੂਰੀ ਮੂਵੀ ਦਾ ਐਕਸਪੀਰੀਅੰਸ ਉਹ ਬਹੁਤ ਚੰਗਾ ਲੱਗਿਆ ਜੀ ਦੇਵ ਨਾਲ ਪਹਿਲੀ ਦਫਾ ਅਸੀਂ ਇੱਕ ਫਿਲਮ ਕੀਤੀ ਸੀ ਕਈ ਸਾਲ ਹੋ ਗਏ ਹੂੰ ਉਹ ਜ਼ਿਆਦਾ ਕਾਰੋਬਾਰ ਦੇ ਸਾਹਿਬ ਨਾਲ ਉਹ ਨਹੀਂ ਵਧੀਆ ਨਹੀਂ ਸੀ ਫਿਲਮ ਅੱਛੀ ਬਣੀ ਸੀ ਲੇਕਿਨ ਇਹ ਫਿਲਮ ਮੈਨੂੰ ਲੱਗਦਾ ਹੈ ਵੀ ਕਾਫੀ ਪਸੰਦ ਆਏਗੀ ਸਾਰਿਆਂ ਨੂੰ ਦੇਵ ਦੀਆਂ ਫਿਲਮਾਂ ਵੀ ਕਾਫੀ ਜਿਸ ਤਰ੍ਹਾਂ ਮੇਰਾ ਸਟਾਈਲ ਐਕਸ਼ਨ ਫਿਲਮਾਂ ਵਾਲੀਆਂ ਹੀ ਹੁੰਦੀਆਂ ਆ ਉਹਦੀਆਂ ਫਿਲਮਾਂ ਐਕਸ਼ਨ ਵਾਲੀਆਂ ਤਾਂ ਮੇਰੀ ਆਡੀਅੰਸ ਵੀ ਮਨ ਵਿੱਚ ਰੂਪ ਦੀ ਦੇਖਣਾ ਪਸੰਦ ਕਰਦੀ ਹੈ। ਔਰ ਦੇਵ ਨਾਲ ਮੈਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਮੇਰੇ ਬਹੁਤ ਨਿੱਗੇ ਸੰਬੰਧ ਨੇ ਇੱਕ ਅੱਛੇ ਸੱਜਣ ਦੇ ਤੌਰ ਤੇ ਛੋਟੇ ਵੀਰਾਂ ਦੀ ਤਰ੍ਹਾਂ ਸਾਡੇ ਲਈ ਉਹ ਤਾਂ ਫਿਲਮ ਦੇ ਵਿੱਚ ਫਿਰ ਇਸ ਤਰ੍ਹਾਂ ਜਦੋਂ ਤੁਹਾਡੇ ਅੱਛੇ ਰਿਲੇਸ਼ਨ ਹੋਣ ਤਾਂ ਕੰਮ ਕਰਨ ਵੇਲੇ ਨਾ ਕੈਮਿਸਟਰੀ ਅੱਛੀ ਬਣ ਜਾਂਦੀ ਹੈ। ਤਾਂ ਕਹਾਣੀ ਬਹੁਤ ਅੱਛੀ ਹੈ। ਜੀ ਧੀਰੇ ਜ ਰਤਨ ਸਾਹਿਬ ਜਿਹੜੇ ਸਾਡੇ ਡਾਇਰੈਕਟਰ ਨੇ ਰਾਈਟਰ ਨੇ ਉਹਨਾਂ ਨੇ ਸਾਰਿਆਂ ਤੋਂ ਬਹੁਤ ਅੱਛਾ ਕੰਮ ਲਿਆ ਏ ਔਰ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਮੈਨੂੰ ਉਹਨਾਂ ਨੇ ਇਸ ਤਰ੍ਹਾਂ ਦੀ ਫਿਲਮ ਦਿੱਤੀ ਏ ਔਰ ਸਾਡੇ ਪ੍ਰੋਡਿਊਸਰ ਕੇਵੀ ਟਿਲੋ ਸਾਹਿਬ ਇਹਨਾਂ ਸਾਰਿਆਂ ਨੇ ਸੋਚਿਆ ਕਿ ਕਰੈਕਟਰ ਮੇਰੇ ਤੋਂ ਕਰਉਣਾ ਚਾਹੀਦਾ ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਅੱਛੀ ਲੱਗਣੀ ਏ ਇੱਕ ਨਾ ਪੀਰ ਜੀ ਦੇ ਮੈਨੂੰ ਇਹ ਬਹੁਤ ਗੱਲ ਚੰਗੀ ਲੱਗੀ ਕਿਉਂਕਿ ਜਿਹੜੀ ਉਹਨਾਂ ਨੇ ਪਿਓ ਪੁੱਤ ਦੀ ਜੋੜੀ ਤੁਹਾਨੂੰ ਪਿਤਾ ਤੇ ਦੇਵ ਬਾਈ ਨੂੰ ਤੁਹਾਡਾ ਬੇਟਾ ਦਿਖਾਇਆ ਹੈਗਾ ਇਹ ਚਿਹਰੇ ਦੇ ਬੜੰਗੇ ਇਮਪ੍ਰੈਸ਼ਨ ਵੀ ਹੋਵੇ ਜਾਂ ਜੋ ਮਜਹਿਲਾਂ ਦਾ ਹੋਣਾ ਚਾਹੀਦਾਗਾ ਉਹ ਸਾਰਾ ਕੁਝ ਉਹਨਾਂ ਨੇ ਇਹ ਅੱਖ ਕਿਵੇਂ ਪਕੜੀ ਆ ਉਹਨਾਂ ਨੇ ਇਹ ਤਾਂ ਹੁਣ ਕੁਦਰਤੀ ਗੱਲ ਹੈ ਕੋਈ ਡਾਇਰੈਕਟਰ ਹੁੰਦਾ ਨਾ ਉਹ ਕਾਮਯਾਬ ਡਾਇਰੈਕਟਰ ਜਿਹੜਾ ਹੁੰਦਾ ਉਹ ਉਹ ਇਸੇ ਤਰ੍ਹਾਂ ਮਤਲਬ ਵੱਡਾ ਡਾਇਰੈਕਟਰ ਖੋਹ ਹੁੰਦਾ ਕਿਉਂਕਿ ਉਹਨੂੰ ਹਰ ਐਂਗਲ ਤੋਂ ਉਹਨੂੰ ਪਤਾ ਹੁੰਦਾ ਕਿ ਕਿਹੜਾ ਆਰਟਿਸਟ ਕਿਸ ਰੂਪ ਚ ਅੱਛਾ ਲੱਗੇਗਾ ਕਿਸ ਕਰੈਕਟਰ ਚ ਅੱਛਾ ਲੱਗੇਗਾ ਅਸੀਂ ਬਕਾਇਦਾ ਪਿਓ ਪੁੱਤਰ ਤਾਂ ਨਹੀਂ ਇਹਦੇ ਫਿਲਮ ਦੇ ਵਿੱਚ ਲੇਕਿਨ ਇੱਕ ਰਿਸ਼ਤਾ ਮਤਲਬ ਮੈਂ ਉਹਨੂੰ ਦੇਵ ਨੂੰ ਆਪਣੇ ਪੁੱਤਰ ਦੀ ਤਰ੍ਹਾਂ ਸਮਝਦਾ ਫਿਲਮ ਦੇ ਵਿੱਚ ਸਾਡੀ ਇੰਨੀ ਨੇੜਤਾ ਵਿਖਾਈ ਗਈ ਹੈ ਕਿ ਉਹ ਲੇਕਿਨ ਉਹ ਫਿਲਮ ਦੀ ਕਹਾਣੀ ਦੇ ਵਿੱਚ ਤੁਹਾਨੂੰ ਕਈ ਹੋਰ ਟਵਿਸਟ ਐਂਡ ਟਰਨਸ ਜਿਨੂੰ ਕਹਿੰਦੇ ਉਹ ਦਿਸਨੇ ਆ ਉਹ ਫਿਲਮ ਚ ਹੀ ਪਤਾ ਲੱਗਣਾ ਲੇਕਿਨ ਸਾਡੀ ਕੈਮਿਸਟਰੀ ਬਹੁਤ ਅੱਛੀ ਹੈ ਫਿਲਮ ਦੇ ਵਿੱਚ ਮਜੈਲ ਦਾ ਅਰਥ ਕੀ ਹੈ ਜੀ ਬਹੁਤ ਸਾਰੇ ਲੋਕਾਂ ਮੈਂ ਕਮੈਂਟਾਂ ਦੇ ਵਿੱਚ ਦੇਖਿਆ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਮਜੈਲ ਕਿਸ ਨੂੰ ਕਿਹਾ ਗਿਆ ਮਾਝੇ ਦੇ ਅੰਦਰ ਮਾਝੇ ਦਾ ਜਿਹੜਾ ਇਲਾਕਾ ਹੈ ਜਿਸ ਤਰ੍ਹਾਂ ਮਾਲਵੇ ਦੇ ਵਿੱਚ ਰਹਿਣ ਵਾਲੇ ਮਲਵਈ ਮਾਝੇ ਦੇ ਵਿੱਚ ਰਹਿਣ ਵਾਲੇ ਮਜੈਲ ਜਿਹੜੇ ਲੋਕ ਮਾਝੇ ਦੇ ਇਲਾਕੇ ਜ ਰਹਿੰਦੇ ਐ ਮਾਝਾ ਤੇ ਆਪਣਾ ਪੰਜਾਬ ਤਾਂ ਚਲੋ ਸਾਰੇ ਆਪਾਂ ਪੰਜਾਬੀ ਐ ਬੇਸਿਕਲੀ ਲੇਕਿਨ ਕੁਝ ਏਰੀਆ ਨੂੰ ਜਿਸ ਉਸ ਤਰ੍ਹਾਂ ਬੁਲਾਇਆ ਜਾਂਦਾ ਹੈ ਕਿ ਜੇ ਜਿਹੜਾ ਦੋ ਪਾਣੀਆਂ ਦੇ ਵਿੱਚ ਦੋ ਆਪ ਕਹਿੰਦੇ ਪਾਣੀ ਨੂੰ ਉਹਨੂੰ ਦੁਆਬਾ ਕਹਿ ਦਿੰਦੇ ਨੇ ਜਿਵੇਂ ਜਲੰਧਰ ਏਰੀਆ ਜਿਹਨੂੰ ਆਪਾਂ ਕਹਿੰਦੇ ਆਪਾਂ ਇਧਰ ਮਾਲਵਾ ਤੇ ਮਾਝਾ ਜਿਹੜਾ ਉਸ ਬੰਨ ਦੇ ਪਰਲੇ ਪਾਸੇ ਉਹ ਮਾਝੇ ਦਾ ਇਲਾਕਾ ਹੋ ਗਿਆ ਤਾਂ ਉੱਥੋਂ ਦੀ ਜ਼ਬਾਨ ਲੱਗ ਗਈ ਉੱਥੋਂ ਦਾ ਲੋਕ ਖੁੱਲਦੇ ਰਹੇ ਨੇ ਔਰ ਦਲੇਰ ਨੇ ਬਹਾਦਰ ਨੇ ਯੋਧੇ ਨੇ ਹਾਂ ਔਰ ਉਹਨਾਂ ਦਾ ਜਿਹੜਾ ਅੰਦਾਜ਼ ਹੈ ਉਹ ਵੱਖਰਾ ਹੈ ਥੋੜਾ ਜਿਹਾ ਤੇ ਅਸੀਂ ਉਸ ਇਲਾਕੇ ਤੇ ਜਿਹੜੀ ਫਿਲਮ ਬਣੀ ਹੈ ਉਹਨੂੰ ਤਾਂ ਹੀ ਮਝੇਲ ਕੇ ਆ ਗਿਆ ਤੁਹਾਡਾ ਡਾਇਲੋਗ ਉਹਦਾ ਟ੍ਰੇਲਰ ਆਇਆ ਜਿਹੜਾ ਉਹਦੇ ਵਿੱਚ ਤੁਸੀਂ ਡਾਇਲੋਗ ਬੋਲਦੇ ਹੋ ਨਾ ਮਾਜੀ ਦੀ ਕੁਰਸੀ ਮਸ਼ੂਕ ਵਾਂਗੂੰ ਹਾਂਜੀ ਉਹ ਇਸ ਤਰ੍ਹਾਂ ਕੇ ਮਾਜੀ ਦੀ ਗੱਡੀ ਮੇਰੀ ਮਸ਼ੂਕ ਏ ਤੇ ਮਸ਼ੂਕ ਮੈਨੂੰ ਪੁੱਤਰ ਨਾਲੋਂ ਵੀ ਵੱਧ ਪਿਆਰੀ ਏ ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਨਾ ਵੱਢ ਮੈਂ ਪੁੱਤਰ ਨੂੰ ਵੀ ਸਕਨਾ ਕਿਆ ਬਾਤ ਹੈ ਬਹੁਤ ਕਮਾਲ ਦਾ ਇਹ ਡਾਇਲੋਗ ਨਾ ਪਿੰਚ ਕੀਤਾ ਗਾ ਲੋਕ ਪਸੰਦ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਫੈਨ ਨਿਕਾਸ ਤੋਂ ਦੇ ਤੇ ਪਾਕਿਸਤਾਨਵੰਨੀ ਬੜਾ ਤੁਹਾਡਾ ਕਰੇਜ ਇਸ ਨੂੰ ਮਝਾਇਲ ਨੂੰ ਲੈ ਕੇ ਹੋਇਆਗਾ ਜੀ ਜੀ ਕਿਉਂਕਿ ਮੇਰੇ ਉਧਰ ਕੁਝ ਮਿੱਤਰ ਸੱਜਣ ਹੈਗੇ ਉਹਨਾਂ ਨਾਲ ਗੱਲਬਾਤ ਹੋਈ ਜਦੋਂ ਮੈਂ ਦੱਸਿਆ ਮੈਂ ਗਿੱਲ ਭਾਜੀ ਦੇ ਨਾਲ ਜਾਣਾਗਾ ਵਜਾਇਲ ਨੂੰ ਲੈ ਕੇ ਉਹ ਕਹਿੰਦੇ ਯਾਰ ਅਸੀਂ ਵੀ ਉਡੀਕ ਦੇ ਵਿੱਚ ਆ ਕਿ ਕਿਉਂਕਿ ਟ੍ਰੇਲਰ ਦੇਖਿਆ YouTube 'ਤੇ ਸਾਰੇ ਕਿਤੇ ਦੇਖੋ ਹੀ ਚੱਲਦਾ ਹਨ ਤਾਂ ਬਹੁਤ ਖੁਸ਼ੀ ਉਹਨਾਂ ਨੂੰ ਹੋਈ ਅੱਛਾ ਇਹ ਸਮਝਾ ਦਿਓ ਕਹਾਣੀ ਜਿਵੇਂ ਡਾਇਲੋਗ ਨੂੰ ਲੈ ਕੇ ਇਹਦੇ ਪਿੱਛੇ ਵੀ ਕੁਝ ਹੋਊਗਾ ਰਾਜਵੀ ਗੱਦੀ ਇੰਨੀ ਪਿਆਰੀ ਕਿਉਂ ਪੁੱਤ ਨੂੰ ਵੀ ਪਿੱਛੇ ਛੱਡਤਾ ਅ ਇਦੇ ਵਿੱਚ ਕਈ ਤਰ੍ਹਾਂ ਦੇ ਐਂਗਲ ਹੈਗੇ ਨੇ ਜੀ ਜਿਹੜਾ ਪੁੱਤਰ ਹੈ ਉਹਦੇ ਤੋਂ ਜਿਸ ਤਰ੍ਹਾਂ ਮਾਜੇ ਦਾ ਬਾਦਸ਼ਾਹ ਬਖਾਇਆ ਗਿਆ ਜੋ ਮੇਰੇ ਵਾਲਾ ਕਰੈਕਟਰ ਹੈ ਸ਼ੇਰ ਸਿੰਘ ਸੰਧੂ ਹਮ ਮਾਜੇ ਦੇ ਵਿੱਚ ਜਿਹੜਾ 2 ਨੰਬਰ ਦੇ ਕੰਮ ਚੱਲਦੇ ਨੇ ਉਹਦੇ ਤੇ ਜਾਂ ਬਾਰਡਰੋਂ ਪਾਰ ਉਹਦੀ ਬਲੈਕ ਸ਼ਲੈਗ ਚੱਲਦੀ ਏ ਇਹ ਸਭ ਕੁਝ ਉਹਦੇ ਵਿੱਚ ਉਹਦਾ ਬੜਾ ਵੱਡਾ ਨਾਂ ਹੈ ਹਮ ਦੁਸ਼ਮਣੀਆਂ ਵੀ ਹੈਗੀਆਂ ਤੇ ਪੁੱਤਰ ਨਾਲ ਉਹਦੀ ਬਾਲਾ ਆਪਣੇ ਬੇਟੇ ਤੋਂ ਖੁਸ਼ ਨਹੀਂ ਜਿਹੜਾ ਉਹਦਾ ਅਸਲੀ ਬੇਟਾ ਹੂੰ ਇਸੇ ਕਰਕੇ ਜਦ ਉਹਦੇ ਨਾਲ ਜੁੜਦਾ ਹੈ ਦੇਵ ਖਰੋੜ ਤਾਂ ਉਹਦੇ ਕੰਮਾਂ ਕਰਕੇ ਜਾਂ ਉਹ ਆਪਣੀ ਇੱਕ ਜਗ੍ਹਾ ਬਣਾ ਲੈਂਦਾ ਹੈ ਤਾਂ ਉਹ ਉਹਨੂੰ ਆਪਣਾ ਪੁੱਤਰ ਸਮਝਦਾ ਹੈ ਹੂੰ ਟ੍ਰੇਲਰ 'ਚ ਵੀ ਜ਼ਿਕਰ ਹੋਇਆ ਹੈ ਨਾ ਤੁਸੀਂ ਕਹਿੰਦੇ ਹੋ ਕਿ ਇਹਨੇ ਆਪਦੀ ਜਗ੍ਹਾ ਆਪ ਬਣਾਈ ਜਿੱਥੇ ਬੈਠਾ ਹੈ ਹੂੰ ਤਾਂ ਉਹ ਆਪਣੇ ਫਿਰ ਪੁੱਤਰ ਨੂੰ ਕਹਿੰਦਾ ਹੈ ਵੀ ਇਹ ਮਾਝੇ ਦੀ ਗੱਦੀ ਮੈਂ ਵੀ ਨਹੀਂ ਬਣਾਈ ਹੂੰ ਉਹ ਕਹਿੰਦਾ ਵੀ ਇਹ ਜਿਹੜਾ ਇਹ ਉਹ ਕਹਿੰਦਾ ਹੂੰ ਮੇਰੇ ਬਾਪੂ ਹਾਂ ਕੋਲ 20 ਕਿੱਲੇ ਪੈੜੀ ਸੀ ਹੂੰ ਕਹਿੰਦਾ ਮੇਰੇ ਬਾਪੂ ਕੋਲ 20 ਕਿੱਲੇ ਪੈੜੀ ਹੁੰਦੀ ਸੀ ਤੇ ਮੈਂ 1500 ਬਣਾਈ ਹੂੰ ਤੇ ਪੈੜੀ ਮੈਂ ਕਿਹੇ ਰੂਸੀ ਮੈਮ ਦੇ ਗੱਲ ਚ ਬਾਹਾਂ ਪਾ ਕੇ ਨਹੀਂ ਲਈ ਇਹਦੇ ਲਈ ਰਾਵੀ ਦਾ ਪਾਣੀ ਲਹੂ ਰੰਗਾ ਕਰਤਾ ਸੀ ਮੈਂ ਇਸ ਤਰ੍ਹਾਂ ਦੇ ਡਾਇਲੋਗ ਨੇ ਉਹਦਾ ਮੱਝ ਦੀ ਗੱਦੀ ਮੇਰੀ ਮਸ਼ੂਕ ਏ ਤੇ ਮਸ਼ੂਕ ਮੈਨੂੰ ਪੁੱਤਰ ਨਾਲੋਂ ਵੱਧ ਪਿਆਰੀ ਜੀ ਅੱਗੇ ਹੈਗਾ ਇਹ ਗੱਦੀ ਮੈਨੂੰ ਮਸ਼ੂਕ ਇਹ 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 ਮਾਜੇ ਦੀ ਗੱਦੀ ਮੇਰੀ ਮਸ਼ੂਕ ਤੇ ਗੱਦੀ ਮੈਨੂੰ ਪੁੱਤਰ ਨਾਲੋਂ ਵੱਧ ਪਿਆਰੀ ਏ ਹੂੰ ਜੇਨ ਦੇ ਲਈ ਮੈਂ ਦੁਨੀਆ ਵੱਡ ਸਕਣਾ ਵੱਡ ਮੈਂ ਪੁੱਤਰ ਨੂੰ ਵੀ ਸਕਣਾ ਉਹ ਆਪਣੇ ਪੁੱਤਰ ਨੂੰ ਕਹਿੰਦਾ ਵੀ ਤੂੰ ਤੇਰੀਆਂ ਹਰਕਤਾਂ ਕਰਕੇ ਹੂੰ ਵੀ ਇਹ ਮੈਂ ਆਪਦੀ ਗੱਦੀ ਨਹੀਂ ਖਰਾਬ ਕਰ ਸਕਦਾ ਇਹ ਮੈਨੂੰ ਭਾਉਂਦੀ ਪੁੱਤਰ ਦਾ ਮਾਜੇ ਦਾ ਰਤਬਾ ਵੀ ਆ ਨਾ ਆਪਾਂ ਜੇਕਰ ਪੁਰਾਣਾ ਇਤਿਹਾਸ ਦੇਖੀਏ ਕੁਰਬਾਨੀਆਂ ਵਾਲਾ ਇਹ ਹਲ ਇਲਾਕਾ ਰਿਹਾਗਾ ਹਮੇਸ਼ਾ ਧਰਮ ਯੁੱਧਾਂ ਦੇ ਵਿੱਚ ਅੱਗਿਆ ਤੇ ਜਦੋਂ ਜੰਗਾਂ ਯੁੱਧਾਂ ਦੀ ਗੱਲ ਆਉਂਦੀ ਹੈ ਜਦੋਂ ਕਹਿੰਦੇ ਅਣਖਾਂ ਦੀ ਗੱਲ ਆ ਜਾਂਦੀ ਹੈ ਫਿਰ ਉਹਦੇ ਪੁੱਤ ਪੱਤ ਨਹੀਂ ਦੇਖਦੇਗੇ ਇਹ ਜੀ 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 ਲੱਗਦਾ ਉਹ ਵੀ ਇੱਕੋ ਸਾ ਬਿਲਕੁਲ ਜੀ ਜਿਹੜਾ ਆਪਦੇ ਉਸੂਲਾਂ ਤੇ ਤੇ ਆਪਦੀ ਜਿਹੜੀ ਉਹਨੇ ਪੋਜੀਸ਼ਨ ਹਾਸਲ ਕੀਤੀ ਹੈ ਜਾਂ ਆਪਦੀ ਜਿਸ ਗੱਦੀ ਦੀ ਗੱਲ ਕਰਦੇ ਆਂ ਆ ਫਿਰ ਉਹ ਆਪਣੇ بیٹے ਨੂੰ ਜਦੋਂ ਨਰਾਜ਼ ਹੁੰਦਾ ਹੈ ਉਹ ਕਹਿੰਦਾ ਵੀ ਤੇ ਤੂੰ ਐਸੀਆਂ ਹਰਕਤਾਂ ਕਰਦਾ ਹੈ ਵੀ ਇਹਦੇ ਨਾਲ ਹੋ ਸਕਦਾ ਹੈ ਵੀ ਇਸ ਮੇਰੀ ਜਿਹੜੀ ਮੈਂ ਜਗਾ ਬਣਾਈ ਹੋ ਉਹਦੇ ਤੇ ਅਸਰ ਪੈਂਦਾ ਹੋਵੇ ਪਰ ਮੈਂ ਪਾਉ ਦੀ ਕੋਈ ਕੁਰਬਾਨੀ ਦੇਣੀ ਪਵੇ ਹੂੰ ਤੇ ਇਹ ਇਹ ਨੂੰ ਨਹੀਂ ਮਗਵਾ ਸਕਦਾ ਰੋਪੀ ਗਿਲ ਵੀ ਤੁਹਾਡੇ ਨਾਲ ਨਜ਼ਰ ਆਉਂਦੇ ਨੇ ਬੀਬੀ ਰਜਨੀ ਜੀ ਤੁਸੀਂ ਉਹਨਾਂ ਨੂੰ ਦੇਖਿਆ ਬਹੁਤ ਸੋਹਣਾ ਕੰਮ ਕੀਤਾ ਇਸ ਵਾਰ ਵੀ ਸਾਨੂੰ ਲੱਗਦਾ ਕਿ ਜਿਹੜਾ ਪੁਲਿਸ ਦਾ ਕਿਰਦਾਰ ਨਿਭਾ ਰਹੇ ਨੇ ਜੀ ਤੇ ਬੜਾ ਕਮਾਲ ਹੋਵੇਗਾ ਉਹਨਾਂ ਦੇ ਨਾਲ ਕਿਸ ਤਰੀਕੇ ਦਾ ਤੁਹਾਡਾ ਰਿਹਾ ਐਕਸਪੀਰੀਅੰਸ ਰੂਪੀ ਜੀ ਨਾਲ ਮੇਰਾ ਕੁਝ ਮੇਰੇ ਖਿਆਲ ਚ ਇੱਕ ਦੋ ਸੀਨ ਹੋਣੇ ਨੇ ਹਮ ਜ਼ਿਆਦਾ ਵੀ ਨਹੀਂ ਲੇਕਿਨ ਉਹ ਪੁਲਿਸ ਅਫਸਰ ਦਾ ਕਿਰਦਾਰ ਕੀਤਾ ਹੈ ਔਰ ਸਾਡਾ ਦੋ ਨੰਬਰ ਦਾ ਧੰਦਾ ਹੁੰਦਾ ਹੈ ਜਿਸ ਤਰ੍ਹਾਂ ਉਹ ਇਸ ਤਰ੍ਹਾਂ ਦਾ ਕੈਰੇਕਟਰ ਉਹ ਸਾਨੂੰ ਆ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਬੜੀ ਅੱਛੀ ਆਰਟਿਸਟ ਹੈ ਰੂਪੀ ਔਰ ਉਹਨਾਂ ਨੇ ਸਾਬਤ ਕੀਤਾ ਹੈ ਔਰ ਬੀਬੀ ਰਜਨੀ ਵਾਲੇ ਕਰੈਕਟਰ ਚ ਹੂੰ ਤੇ ਚਲੋ ਉਮੀਦ ਹੈ ਇਹਦੇ TV ਅੱਛਾ ਹੀ ਕੰਮ ਕੀਤਾ ਹੋਣਾ ਹੈ ਔਰ ਜੋ ਲੱਗ ਰਿਹਾ ਮੈਨੂੰ ਸਰ ਡਾਇਰੈਕਟਰ ਸਾਹਿਬ ਦਾ ਕਿਸ ਤਰੀਕੇ ਦਾ ਸੀਗਾ ਕੰਮ ਕਰਾਉਣ ਦਾ ਤਰੀਕਾ ਕਹਿੰਦੇ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਪ੍ਰੋਡਿਊਸ ਕੀਤੀਆਂ ਤੇ ਹਮੇਸ਼ਾ ਉਹ ਬਾਤ ਚੰਗਾ ਸੁਣਿਆ ਜਾਂਦਾ ਜੀ ਬਹੁਤ ਹੀ ਵਧੀਆ ਇਨਸਾਨ ਨੇ ਜਿੰਨਾ ਕਿ ਮੈਂ ਉਹਨਾਂ ਨੂੰ ਸਮਝ ਸਕਿਆ ਬਹੁਤ ਹੀ ਅੱਛੇ ਇਨਸਾਨ ਨੇ ਔਰ ਸਾਰਿਆਂ ਨੂੰ ਇੰਨੇ ਪਿਆਰ ਨਾਲ ਇਨੇ ਸਮਝਦਾਰੀ ਨਾਲ ਸੀਨ ਸਮਝਾਉਂਦੇ ਸੀ ਕਰੈਕਟਰ ਸਮਝਾਉਂਦੇ ਸੀ ਮੈਨਲਾ ਦਾ ਹਰ ਬੰਦੇ ਦੇ ਉਹ ਬੜੀ ਜਲਦੀ ਫਿੱਟ ਹੋ ਜਾਂਦਾ ਸੀ ਦਿਮਾਗ 'ਚ ਹਾਂ ਤਾਂ ਮੈਂ ਪਹਿਲੀ ਦਫਾ ਕੰਮ ਕੀਤਾ ਉਹਨਾਂ ਨਾਲ ਔਰ ਨਾਲ ਦੀ ਨਾਲ ਹੀ ਇੱਕ ਹੋਰ ਫਿਲਮ ਮੌਕਾ ਮਿਲਿਆ ਮੈਨੂੰ ਉਹ ਇੱਕ ਹੋਰ ਅਸੀਂ ਬਾਅਦ 'ਚ ਵੀ ਕੀਤੀ ਜੀ ਉਹ ਇਸ ਇਸ ਫਿਲਮ ਤੋਂ ਬਾਅਦ ਆਉਣ ਵਾਲੀ ਹੈ ਹਾਂ ਮਈ 'ਚ ਲੇਕਿਨ ਅ ਮੇਰੇ ਨਾਲ ਉਹਨਾਂ ਦਾ ਬਹੁਤ ਅੱਛਾ ਰਿਸ਼ਤਾ ਬਣ ਗਿਆ ਥੋੜੀ ਦੇਰ ਚ ਔਰ ਮੇਰੇ ਕੰਮ ਤੋਂ ਵੀ ਖੁਸ਼ੀ ਸੀ ਹਾਂ ਤਾਂ ਮੈਂ ਮੈਂ ਉਹਨਾਂ ਦਾ ਔਰ ਕੀ ਵੀ ਹੋਰਾਂ ਦਾ ਸ਼ੁਕਰਗੁਜ਼ਾਰ ਹਾਂ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਐਸੇ ਅੱਛੇ ਐਸੇ ਐਸਚੀ ਫਿਲਮ ਦਾ ਹਿੱਸਾ ਬਣਾਉਣ ਵਾਸਤੇ ਜਲਸਾਬ ਆਉਣ ਤੌਰ ਦੇ ਉੱਤੇ ਅਸੀਂ ਤੁਹਾਡੀਆਂ ਮੂਵੀਆਂ ਜੱਟ ਜੋਣਾ ਮੋੜ ਤੋਂ ਲੈ ਕੇ ਦੇਖਿਆ ਜਾਂ ਹੁਣ ਤੱਕ ਇਹ ਬਾਗੀ ਜੇ ਕਿਰਦਾਰ ਹੀ ਕਿਉਂ ਆਇਓ ਹੁੰਦੇ ਆ ਹਾਲਾਂਕਿ ਤੁਹਾਡੀਆਂ ਜਿੰਮੀ ਦਸ਼ੇਰਗਿਲ ਦੇ ਨਾਲ ਵੀ ਕੁਝ ਪਿਓ ਵਾਲੇ ਬੜੇ ਰੋਮਾਂਟਿਕ ਜੇ ਕਹਿ ਦਈਏ ਜਾਂ ਸੌਫਟ ਜੇ ਕਿਰਦਾਰ ਵੀ ਵੇਖਿਆ ਪਰ ਜ਼ਿਆਦਾ ਫਵਦਾ ਤੁਹਾਡੇ ਜਿਹੜਾ ਕਿਰਦਾਰ ਇਸ ਤਰੀਕੇ ਦਾ ਅਣਖਜੀ ਵਾਲਾ ਉਹ ਮੈਨੂੰ ਹਮੇਸ਼ਾ ਖੁਦ ਵੀ ਉਹੀ ਅੱਛੇ ਲੱਗਦੇ ਆ ਹਮ ਤੇ ਮੇਰੀ ਆਡੀਅנס ਨੂੰ ਵੀ ਉਹੀ ਪਸੰਦ ਆ ਕਿਉਂਕਿ ਮੇਰੀ ਸ਼ੁਰੂਆਤ ਹੀ ਇਸ ਤਰ੍ਹਾਂ ਦੇ ਕੈਰੇਕਟਰਾਂ ਤੋਂ ਹੋਈ ਕੁਛ ਆਪਣਾ ਰਹਿਣ ਸਹਿਣ ਵੀ ਇਸ ਤਰ੍ਹਾਂ ਦਾ ਹੀ ਹੈ ਮੈਨੂੰ ਇਹ ਇਸ ਤਰ੍ਹਾਂ ਦੇ ਕਰੈਕਟਰ ਮੇਰੇ ਆਪਣੀ ਅਸਲੀਅਤ ਦੇ ਨੇੜੇ ਜੇ ਲੱਗਦੇ ਆ ਜਿਸ ਤਰ੍ਹਾਂ ਸਾਡਾ origignal ਲਾਈਫ ਸਟਾਈਲ ਹੈ ਉਹਦੇ ਕਾਫੀ ਨੇੜੇ ਹੁੰਦੇ ਨੇ ਕਰੈਕਟਰ ਮੈਨ ਨੂੰ ਪਾਉਣੇ ਵੀ ਸੌਖੇ ਹੋ ਜਾਂਦੇ ਆ ਤੇ ਇਸ ਕਰਕੇ ਜਦ ਤੁਹਾਡੀ ਆਡੀਅנס ਤੁਹਾਨੂੰ ਜਿਸ ਰੂਪ ਚ ਪਸੰਦ ਕਰਦੀ ਹੈ ਫਿਰ ਤੁਹਾਨੂੰ ਕੰਮ ਉਸ ਤਰ੍ਹਾਂ ਦਾ ਜ਼ਿਆਦਾ ਮਿਲਦਾ ਹੈ ਔਰ ਖੁਦ ਵੀ ਇਸ ਤਰ੍ਹਾਂ ਦਾ ਕਰਕੇ ਖੁਸ਼ੀ ਮਿਲਦੀ ਹੈ ਜੀ ਹਾਂ ਖੁਸ਼ੀ ਮਿਲਦੀ ਹੈ ਸਕੂਨ ਚ ਰਹਿੰਦੇ ਹਾਂ ਜੀ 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 ਅੱਛਾ ਤੁਹਾਡੀ ਫਿਟਨੈਸ ਦਾ ਕੀ ਰਾਜ ਆ ਇਹ ਬਹੁਤ ਕਮੈਂਟ ਆਉਂਦੇ ਆ ਤੁਹਾਡੀਆਂ ਹਰ ਪੋਸਟਾਂ ਦੇ ਥੱਲੇ ਫਿਟਨੈਸ ਤਾਂ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ ਪਹਿਲੀ ਗੱਲ ਤਾਂ ਇਹ ਹੈ ਵੀ ਮਾਲਕ ਮਿਹਰਬਾਨ ਚਾਹਦਾ ਉਹ ਤਾਂ ਹੀ ਸੇਤ ਮਿਲਦੀ ਹੈ ਤੁਹਾਨੂੰ ਲੇਕਿਨ ਮੈਂ ਕੋਈ ਦਾਰੂ ਦੂਰ ਬਿੰਦਾ ਨਹੀਂ ਉਹਦੇ ਔਰ ਕੋਸ਼ਿਸ਼ ਕਰਦਾ ਵਰਜਿਸ਼ ਕਰਾਂ ਜਿਹੜੀ ਆਪ ਦੀ ਉਮਰ ਦੇ ਸਾਬ ਨਾਲ ਤਾਂ ਉਹ ਵੀ ਕਰੀਦੀ ਹੈ ਔਰ ਦੇਸੀ ਖੁਰਾਕਾਂ ਖਾਈ ਦੀਆਂ ਜਿਹੜੀਆਂ ਆਪਣੀਆਂ ਪੁਰਾਣੇ ਵੱਡੇ ਖਾਂਹ ਚਿਹਰੇ ਦੇ ਉੱਤੇ ਨੂਰ ਝਲਕਦਾ ਹੈ ਜਿਉਂਦੇ ਵੱਸਦੇ ਰਹੋ ਤੋਂ ਅਸੀਂ ਇੰਨਾ ਪਿਆਰ ਕਰਦੇ ਹਾਂ ਔਰ ਵੱਡੀ ਗੱਲ ਤੇ ਸਾਰੇ ਸਾਡੇ ਭੈਣ ਭਰਾ ਬਜ਼ੁਰਗ ਸਾਰੇ ਉਹ ਆਪਣਾ ਸਮਝ ਕੇ ਹੀ ਗੱਲ ਕਰਦੇ ਤੇ ਉਹਨਾਂ ਨੂੰ ਤਾਂ ਹੀ ਸਾਰਾ ਕੁਝ ਵਧੀਆ ਲੱਗਦਾ ਤੁਸੀਂ ਤਾਂ ਜਿਵੇਂ ਹੁਣ ਦੇ ਬਾਈ ਹੋ ਰਹੇ ਆ ਨਾ ਨਵੇਂ ਆਰਟਿਸਟ ਜਾਂ ਰੂਪੀ ਗੱਲ ਹੋ ਗਏ ਤੁਸੀਂ ਪੁਰਾਣੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਮਮੋਸਦੀਕ ਹੋ ਰਹੇ ਨਾ ਕਾਫੀ ਅਦਾ ਕਰਨਾ ਤੁਸੀਂ ਕੰਮ ਕਰ ਲਿਆ ਇੱਕ ਪੁਰਾਣਾ ਤਜਰਬਾ ਇੱਕ ਨਵਾਂ ਤਜਰਬਾ ਕਿੰਨਾ ਇੱਕ ਡਿਫਰੈਂਟ ਲੱਗਦਾ ਸੈੱਟ ਦੇ ਉੱਤੇ ਜਾ ਕੇ ਜਾਂ ਕੀ ਕੁਝ ਮਜ਼ਾ ਵੀ ਆਉਂਦਾ ਹੋਊਗਾ ਬਹੁਤ ਚੰਗਾ ਲੱਗਦਾ ਜੀ ਔਰ ਅੱਜ ਦੇ ਜਿਹੜੀ ਨਵੀਂ ਪੀੜ੍ਹੀ ਹੈ ਉਹ ਤਾਂ ਬਹੁਤ ਸਿੱਖੇ ਸਿਖਾਏ ਨੇ ਬੜਾ ਕੁਝ ਸਿੱਖ ਕੇ ਆਉਂਦੇ ਨੇ ਇਹ ਵਧੀਆ ਗੱਲ ਆ ਸਮਾਂ ਅਸੀਂ ਕੁਝ ਉਹਨਾਂ ਤੋਂ ਹਾਸਲ ਕਰਦੇ ਹਾਂ ਉਹਨਾਂ ਦੀ ਐਕਟਿੰਗ ਤੋਂ ਜਾਂ ਉਹਨਾਂ ਦੇ ਬਿਹੇਵੀਅਰ ਤੋਂ ਬੜੇ ਸਿਆਣੇ ਨੇ ਸਾਰੇ ਤਾਂ ਜਦ ਅਸੀਂ ਆਏ ਸੀ ਤਾਂ ਉਦੋਂ ਅਸੀਂ ਆ ਤਾਂ ਅਣਜਾਣ ਸੀ ਦੂਜੇ ਵੀ ਸਾਰੇ ਤਕਰੀਬਨ ਅਣਜਾਣ ਵਰਗੀ ਗੱਲੀ ਜ ਹੁੰਦੇ ਸੀ ਬਹੁਤ ਥੋੜੇ ਆਰਟਿਸਟ ਸੀ ਜਿਹੜੇ ਸਿੱਖ ਕੇ ਆਏ ਹੋਣੇ ਆ ਜਾਂ ਜਿਨ੍ਹਾਂ ਨੂੰ ਇਸ ਲਾਈਨ ਦਾ ਪਤਾ ਸੀ ਹਮ ਸਭ ਕੁਝ ਡਾਇਰੈਕਟਰ ਤੇ ਨਿਰਭਰ ਕਰਦਾ ਸੀ ਉਹ ਜੋ ਕੁਝ ਕਹਿੰਦਾ ਸੀ ਜਾਂ ਕਰਾਉਂਦਾ ਸੀ ਤਾਂ ਕਰ ਲੈਂਦੇ ਸੀ ਮੜਾ ਮੋਟਾ ਜਿੰਨਾ ਵੀ ਲੇਕਿਨ ਉਸ ਦੌਰ ਚ ਵੀ ਸਾਡੀਆਂ ਵੱਡੀਆਂ ਫਿਲਮਾਂ ਹਿੱਟ ਹੋਈਆਂ ਬਿਲਕੁਲ ਉਹ ਵੀ ਕ੍ਰੈਡਿਟ ਸਾਡੇ ਡਾਇਰੈਕਟਰਜ਼ ਨੂੰ ਹੀ ਜਾਂਦਾ ਹੈ ਔਰ ਅੱچھے ਡਾਇਰੈਕਟਰ ਡਾਇਰੈਕਟਰਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਰਮਨ ਲਾਦਾ ਹੁਣ ਸੋਖਾ ਹੋ ਗਿਆ ਹੋਊਗਾ ਕਿਉਂਕਿ ਹੁਣ ਟੈਕਨੋਲੋਜੀ ਬਹੁਤ ਵੱਧ ਗਈ ਹੈ ਹਾਂਜੀ ਇਹ ਤਾਂ ਹੈ ਜੀ ਸਸੀਂ ਮੌਕੇ ਦੇ ਇੱਕ ਤਾਂ ਆਪਣੇ ਸੀਨ ਚੈੱਕ ਕਰ ਲੈਣੇ ਵੇਖ ਲੈਣੇ ਉਹਦੇ ਤੇ ਮੋਨੀਟਰ ਤੇ ਵੀ ਕਿਸ ਤਰ੍ਹਾਂ ਦਾ ਅਸੀਂ ਕੰਮ ਕੀਤਾ ਜੇ ਕੁਝ ਉਹਦੇ ਚ ਕਮੀ ਲੱਗੇ ਜਾਂ ਡਾਇਰੈਕਟਰ ਨੂੰ ਲੱਗੇ ਐਕਟਰ ਨੂੰ ਲੱਗੇ ਉਹ ਦੁਬਾਰਾ ਵੀ ਕਰ ਸਕਦੇ ਆ ਔਰ ਟੈਕਨਿਕ ਬਹੁਤ ਹੋ ਗਈ ਜੀ ਬਹੁਤ ਸਾਰਾ ਕੁਝ ਐਸਾ ਹੋ ਗਿਆ ਜਿਹੜਾ ਪਛੇ ਟੰਗ ਨਾਲ ਹੋ ਜਾਂਦਾ ਏ ਤੁਹਾਡੀ ਉਹ ਸਟੈਕਨਿਕ ਦੀ ਵਜ ਨਾਲ ਕਿੰਸਾ 뮤직 ਸੁਣਦੇ ਆ ਜੀ ਬਹੁਤ ਮੈਨੂੰ ਬੜਾ ਪਸੰਦ ਹੈ ਕਿਹੜਾ ਹੁਣ ਦਾ ਕਿ ਪੁਰਾਣਾ 뮤ዚਕਲ ਚ ਅਸਲ ਚ ਹੁਣ ਦੇ ਗਾਣੇ ਵੀ ਅੱਛੇ ਹੋਣ ਤਾਂ ਮੈਂ ਸੁਣ ਲੈਂਦਾ ਲੇਕਿਨ ਜ਼ਿਆਦਾ ਮੇਰਾ ਪਸੰਦੀਦਾ ਪੁਰਾਣਾ ਹੀ ਹੈ ਖਾਸ ਤੌਰ ਤੇ ਮੁਹੰਮਦ ਰਫੀ ਸਾਬ ਨੂੰ ਸੁਣਦਾ ਹਾਂ ਕਿਸ਼ੋਰ ਕੁਮਾਰ ਸਾਬ ਨੂੰ ਸੁਣਦਾ ਹਾਂ ਲਤਾ ਜੀ ਨੂੰ ਹਮਮ ਔਰ ਮੈਂ ਪਹਿਲੇ ਦਿਨੋਂ ਨੂਰ ਜਾਨ ਦਾ ਬੜਾ ਫੈਨ ਰਹਾ ਕੀ ਬਾਤ ਹੈ ਜੀ ਨੂਰ ਜਾਨ ਗੁਲਾਮ ਅਲੀ ਸਾਹਿਬ ਯਾ ਖਾਨ ਸਾਹਿਬ Nusrat Fateh Ali Khan ਸਾਹਿਬ ਉਹਨਾਂ ਦੇ ਬਹੁਤ ਸੁਣਨ ਦਾ ਇਕਵਾਲੀਆਂ ਜਾਂ ਹੁਣ ਵੀ ਕਦੇ ਸੁਣ ਲਈ ਦੀਆਂ ਉਹਨਾਂ ਦੇ ਜਦੋਂ ਜ਼ਿੰਦਾ ਸੀ ਜੋ ਵੀ ਉਹਨਾਂ ਦੀ ਨਵੀਂ ਆਉਂਦੀ ਸੀ ਕੋਈ ਕੈਸਟ ਹੁੰਦੀ ਸੀ ਉਦੋਂ ਉਹ ਜ਼ਰੂਰ ਮੈਂ ਖਰੀਦਦਾ ਤਾਂ ਰਫੀ ਸਾਹਿਬ ਦੇ ਪੁਰਾਣੇ ਗਾਣੇ ਬਹੁਤ ਸੁਣਨਾ ਹੈ ਅੱਲਾਹਤਾ ਜੀ ਤੇ ਰਫੀ ਸਾਹਿਬ ਯਕਸ਼ੋਹ ਸਾਹਿਬ ਨੂੰ ਵੀ ਕਹਿ ਸਕਦੇ ਆ ਪਰ ਸਾਰਿਆਂ ਨੂੰ ਕੋਈ ਗਾਣਾ ਹੈ ਜਿਹੜਾ ਤੁਸੀਂ ਗੁੰਗਣਾਉਂਦੇ ਰਹਿੰਦੇ ਹੋ ਕਦੇ ਸ਼ੇਅਰ ਕਰਦੇ ਜਿਹੜੇ ਰਫੀ ਸਾਹਿਬ ਨੂੰ ਤਾਂ ਸਾਰੇ ਬਹੁਤ ਮੈਂ ਵੇਖਿਆ ਵੀ ਸਾਡੀ ਫਿਲਮ ਇੰਡਸਟਰੀ ਤੇ ਬਹੁਤ ਸਾਰੇ ਲੋਕ ਨਾ ਐਕਟਰ ਲੋਕ ਬਹੁਤ ਪਿਆਰ ਕਰਦੇ ਨੇ ਹਮਮ ਔਰ ਮੈਨੂੰ ਬੜੇ ਚੰਗੇ ਲੱਗਦੇ ਉਹਨਾਂ ਦੇ ਗਾਣੇ ਜਿਵੇਂ ਮੈਂ ਕਹੀਂ ਕਵੀ ਨਾ ਬਨ ਜਾਉ ਉਹ ਮੈਨੂੰ ਬੜਾ ਪਸੰਦ ਹੈ ਗਾਣਾ ਤੇਰੇ ਪਿਆਰ ਮੇਂ ਕਵਿਤਾ ਤਾਂ ਅਭੀ ਨਾ ਜਾਓ ਛੋੜ ਕੇ ਇਸ ਤਰ੍ਹਾਂ ਜਾਂ ਚੌਦਵੀਂ ਕਾ ਚਾਂਦ ਹੋ ਜਾਂ ਹਫਤਾਬ ਹੋ ਮੈਨੂੰ ਬੜਾ ਪਸੰਦ ਹੈ ਇਸ ਤਰ੍ਹਾਂ ਕਿ ਇਹ ਤਾਂ ਜਿਹਰੇ ਵੀ ਗਿੰਦੇ ਲੇ ਦੋ ਤਿੰਨ ਲੇਕਿਨ ਉਹਨਾਂ ਦਾ ਹਰ ਗਾਣਾ ਹੀ ਵਧੀਆ ਉਸ ਦੌਰ ਦਾ ਤੁਸੀਂ ਤੁਹਾਡਾ ਨਾਂ ਮੈਂ ਇੱਕ ਇੰਟਰਵਿਊ ਸੁਣਿਆ ਤੁਸੀਂ ਜ਼ਿਕਰ ਕੀਤਾ ਕਿ ਪੜਾ ਪੜ੍ਹਾਈ ਲਿਖਾਈ ਚ ਠੀਕ ਠਾਕ ਹੀ ਸੀ ਹਾਂਜੀ ਹਾਂਜੀ ਤੇ ਫਿਰ ਕਦੇ ਸਕੂਲ ਚ ਬੰਕ ਵਗੈਰਾ ਵੀ ਮਾਰ ਦਿੰਦੇ ਸੀ ਉਹ ਬੰਕ ਬੰਕ ਤਾਂ ਨਹੀਂ ਕੋਈ ਖਾਸ ਲੇਕਿਨ ਮਤਲਬ ਪੜ੍ਹਾਈ ਕਿੰਨੀ ਕੋਈ ਜ਼ਿਆਦਾ ਹੈ ਨਹੀਂ ਸੀ ਰੁਝਾਨ ਹਾਂ ਔਰ ਮੈਂ ਵੇਖਿਆ ਵੀ ਸਾਡੀ ਫਿਲਮ ਇੰਡਸਟਰੀ ਦੇ ਲੋਗ ਨਾ ਜਿਹੜੇ ਐਕਟਿੰਗ ਲੈਨ ਚ ਆਏ ਉਹਨਾਂ ਦਾ ਪੜਾਈ ਪੜ੍ਹਾਈ ਕਿੰਨੀ ਬਹੁਤ ਘਟੀ ਰੁਝਾਨ ਰਿਹਾ ਹੈ ਹਮਮ ਔਰ ਅੱਛਾ ਇੱਕ ਗੱਲ ਵਧੀਆ ਹੈ ਅੱਜ ਸਾਡੀ ਪੰਜਾਬੀ ਇੰਡਸਟਰੀ ਦੇ ਐਕਟਰ ਹੈ ਜਿਹੜੇ ਕਾਫੀ ਐਜੂਕੇਟਿਡ ਨੇ ਹਮਮ ਕਾਫੀ ਕਈ ਮੁੰਡੇ ਨਾ ਬੜੇ ਸੋਹਣੇ ਪੜੇ ਲਿਖੇ ਹੈ ਜੀ ਐਮੀ ਹੋਰੀ ਜਾ ਇਹ ਸਾਰੇ ਨਾ ਹਮਮ ਬਹੁਤ ਐਜੂਕੇਟਿਡ ਬੰਦੇ ਜੀ ਕੋ ਲੱਗਦਾ ਫਰਕ ਇਸ ਚੀਜ਼ ਦਾ ਨਵੀਂ ਜਨਰੇਸ਼ਨ ਜਿਹੜੀ ਆ ਰਹੀ ਹੈ ਐਮੀ ਵਰਗਿਆਂ ਨੇ ਕਿਉਂਕਿ ਇਹਨਾਂ ਨੇ ਬਹੁਤ ਸੋਹਣਾ ਇੱਕ ਪਾਸਾ ਦੋ ਲੈ ਗਿਆ ਜਾਂ ਦਲਜੀਤ ਵੀ ਆਪਾਂ ਗੱਲ ਕਰੀਏ ਇੰਡਸਟਰੀ ਅੱਜ ਚੰਗੀਆਂ ਰਾਹਾਂ ਦੇ ਉੱਤੇ ਆ ਰਹੀ ਹੈ ਜਿੱਥੇ ਅਸੀਂ ਕਦੇ ਸਾਊਥ ਦੇ ਸਿਨੇਮੇ ਨੂੰ ਵੱਡਾ ਮੰਨਦੇ ਸੀ ਪਰ ਅੱਜ ਸਾਡੀ ਪੰਜਾਬੀ ਇੰਡਸਟਰੀ ਵੀ ਵੱਡੀਆਂ ਫਿਲਮਾਂ ਦੇ ਰਹੀ ਹੈ ਸੁਪਰ ਹਿੱਟ ਫਿਲਮਾਂ ਆ ਰਹੀਆਂ ਜਿਵੇਂ ਮਝੈਲ ਸਾਨੂੰ ਲੱਗਦਾ ਕਿ ਬਹੁਤ ਵੱਡੀ ਮੂਵੀ ਜਾਊਗੀ ਇਹ ਜੀ ਜੀ ਇਹਦਾ ਤਾਂ ਹੈ ਤਾਂ ਸੀ ਜੀ ਜਿਹੜਾ ਅੱਜ ਕੰਮ ਹੋ ਰਿਹਾ ਬੜੇ ਇੱਕ ਉੱਚੇ ਕੈਲੇਬਰ ਦਾ ਹੈਗਾ ਹੂੰ ਉਹ ਉਹਦਾ ਫਰਕ ਤਾਂ ਪੈਂਦਾ ਹੀ ਹੈ ਜੀ ਸਾਰਾ ਜਦ ਸਾਡੇ ਬਜਟ ਬੜੇ ਹਾਇ ਹੋ ਚੁੱਕੇ ਐ ਹਮ ਸਾਰੇ ਐਕਟਰ ਐਕਟਰਸਾਂ ਜਿੰਨੇ ਵੀ ਆਰਟਿਸਟ ਨੇ ਔਰ ਸਾਰੇ ਸਮੇਂਦਾਰ ਲੋਕ ਨੇ ਸਾਡੀ ਫਿਲਮ ਇੰਡਸਟਰੀ ਦੀ ਮੈਂ ਜਿੰਨੀ ਤਾਰੀਫ ਕਰਾਂ ਓਨੀ ਘਟ ਹੈ ਇੱਕ ਐਸਾ ਇੰਸਟੀਚਿਊਟ ਹੈ ਜਿੱਥੇ ਕੰਮ ਆਪਣੀ ਮਰਜ਼ੀ ਦਾ ਤਾਂ ਕਰਦੇ ਹੀ ਨੇ ਜਿਸ ਤਰ੍ਹਾਂ ਐਕਟਿੰਗ ਦੇ ਹਿਸਾਬ ਨਾਲ ਗੱਲ ਕਰੀਏ ਹਮ ਨਾਲ ਨਾਲ ਇੱਥੇ ਬਹੁਤ ਕੁਝ ਸਿੱਖਦੇ ਆ ਬੰਦੇ ਅੱਜ ਸਾਨੂੰ ਹੁਣ 30 ਸਾਲ ਤੋਂ ਜ਼ਿਆਦਾ ਹੋ ਗਏ ਕੰਮ ਕਰਦੇ ਆ ਉਹਨੂੰ ਅਸੀਂ ਅੱਜ ਵੀ ਇੱਥੇ ਆਏ ਬਹੁਤ ਕੁਝ ਸਿੱਖਦੇ ਆ ਹਮ ਇੱਕ ਕੱਲੀ ਲੜਕੀ ਜਿਸ ਦੇ ਨਾਲ ਕੋਈ سپورਟ ਨਾ ਹੋਵੇ ਉਹਦੇ ਫੈਮਲੀ ਦੀ ਉਹ ਕੱਲੀ ਉੱਥੇ ਆਈ ਹੋਵੇ ਕੰਮ ਕਰਨ ਵਾਸਤੇ ਸਾਰੇ ਉਹਦਾ ਇੰਨਾ ਖਿਆਲ ਕਰਦੇ ਨੇ ਕਿ ਤੁਸੀਂ ਜਿਸ ਤਰ੍ਹਾਂ ਇੱਕ ਫੈਮਲੀ ਜਿ ਕਿਸੇ ਆਪ ਦੀ ਧੀ ਪੈਣ ਦਾ ਘਰੀ ਦਾ ਖਿਆਲ ਜਿਸ ਤਰ੍ਹਾਂ ਪਰ ਗੱਲ ਸਾਬ ਗੱਲਾਂ ਜਿਵੇਂ ਇਸ ਤਰੀਕੇ ਦੀਆਂ ਵੀ ਚੱਲਦੀਆਂ ਕਹਿੰਦੇ ਬਹੁਤ ਕੁਛ ਹੁੰਦਾ ਰਾਤਾਂ ਨਗੀਨ ਕਰਨ ਲਈ ਕਿਹਾ ਜਾਂਦਾ ਇਹੋ ਜਿਹਾ ਕੁਛ ਦੇਖੋ ਜੀ ਬੰਬੇ ਇੰਡਸਟਰੀ ਦਾ ਤਾਂ ਮੈਨੂੰ ਪਤਾ ਨਹੀਂ ਸਾਡੀ ਇੰਡਸਟਰੀ 'ਚ ਐਸਾ ਕੋਈ ਮੈਰੀਨ ਨਿਗਾਹ 'ਚ ਨਹੀਂ ਆਇਆ ਜੀ ਕੁਝ ਵੀ ਔਰ ਲੜਕੀਆਂ ਇੰਨੀਆਂ ਅੱਛੇ ਅੱਛੇ ਟਿਕਾਣਿਆਂ ਤੋਂ ਆਉਂਦੀਆਂ ਔਰ ਮਤਲਬ ਤੁਸੀਂ ਫਖਰ ਨਾਲ ਕਹਿ ਸਕਦੇ ਹੋ ਜੀ ਸਾਡੀ ਇੰਡਸਟਰੀ 'ਚ ਆ ਕੇ ਕੋਈ ਉਹਨਾਂ ਨੂੰ ਤਕਲੀਫ ਨਹੀਂ ਹੁੰਦੀ ਚਾਦਰਾਂ ਕਹਿੰਦੇ ਜਿਵੇਂ ਸਿੱਧੂ ਨੇ ਜੇਗਾ ਕੀਤਾ ਸੀ ਆਦੇ ਗੀਤ ਤੇ ਚਾਦਰਾਂ ਲਾਵਾਂ ਤਾਂ ਗੁੱਗੂ ਗਿਲ ਲੱਗਦਾ ਚਾਦਰੇ ਦਾ ਸ਼ੌਂਕ ਤੁਹਾਨੂੰ ਕਿੱਥੋਂ ਚਾਦਰੇ ਦਾ ਸ਼ੌਕ ਆਪਣੀ ਅਸਲੀ ਵਰਦੀ ਹੈ ਜੀ ਇਹ ਸਾਡੀ ਡਰੈਸ ਹੈ ਚਾਦਰਾਂ ਕੁੜਤਾ ਔਰ ਮੈਨੂੰ ਖੁਦ ਬੜਾ ਸ਼ੌਕ ਹੈ ਚਾਦਰ ਮੈਂ ਸ਼ੌਕ ਨਾਲ ਬੰਦਾਂ ਨੇ ਕਮ ਸੇ ਕਮ ਫਿਲਮਾਂ ਜਿੱਦਾਂ ਮੇਰੇ ਬਹੁਤ ਸਾਰੇ ਕੈਰੈਕਟਰ ਇਸ ਤਰ੍ਹਾਂ ਦੇ ਹੁੰਦੇ ਨੇ ਜਿਸ ਤਰ੍ਹਾਂ ਮਜ਼ੇਆ ਤੁਸੀਂ ਵੀ ਚਾਦਰਾਂ ਲਾਇਆ ਹੋਇਆ ਤੇ ਦੇਵਪਾਈ ਨੇ ਵੀ ਚਾਦਰਾਂ ਲਾਇਆ ਹੈ ਜਿਹੜੀ ਤੁਸੀਂ ਪੋਸਟਰ ਦਾ ਜ਼ਿਕਰ ਕੀਤਾ ਸੀ ਦੂਸਰਾ ਇਹ ਹੈ ਕਿ ਉਜਾਦਰਾ ਤਾਂ ਜਦ ਤੁਸੀਂ ਬਨ ਲੈਨੇ ਹੋ ਤਾਂ ਇੱਕ ਤੁਹਾਡਾ ਕਰੈਕਟਰ ਹੀ ਬੜਾ ਆਪ ਦੇ ਆਪ ਨੂੰ ਅਲੱਗ ਲੱਗਣ ਲੱਗ ਜਾਂਦਾ ਹੂੰ ਫੀਲ ਵੱਖਰਾ ਜਾ ਹੁੰਦਾ ਫੀਲ ਵੱਖਰਾ ਹੋ ਜਾਂਦਾ ਅਸਾਂ ਫਿਲਮ ਦੇ ਵਿੱਚ ਜਿਹੜਾ ਚਾਦਰਾ ਲਾਉਂਦਾ ਇਹ ਤੁਹਾਡਾ ਇੱਛਾ ਸੀ ਜਾਂ ਡਾਇਰੈਕਟਰ ਸਾਹਿਬ ਨੇ ਇਹ ਵਿੱਚ ਲਿਖਿਆ ਕਰੈਕਟਰ ਦੀ ਡਿਮਾਂਡ ਸੀ ਔਰ ਮੈਂ ਵੀ ਅ ਧੀਰੇ ਭਾਜੀ ਨੂੰ ਕਿਹਾ ਸੀ ਮੈਂ ਕਿਹਾ ਵੀ ਇਹ ਕਿਉਂਕਿ ਚਾਦਰ ਕੁੜਤਾ ਤਾਂ ਮਾਝੇ ਦੇ ਵਿੱਚ ਜਾਂ ਆਪਣੇ ਪੰਜਾਬ ਚ ਸਾਰੇ ਸ਼ੌਕ ਨਾ ਬੰਦੇ ਪੁਰਾਣੇ ਬੰਦੇ ਤਾਂ ਬੰਦੀ ਹੀ ਹੈਗਾ ਆਖਰਕਾਰ ਲੇਕਿਨ ਜਿਹੜੇ ਬੰਦਿਆਂ ਦਾ ਇਹ ਕਰੈਕਟਰ ਮੈਂ ਕਰ ਰਿਹਾ ਉਹ ਤਾਂ ਸਾਰੇ ਚਾਦਰ ਕੁੜਤੇ ਵਾਲੇ ਜ਼ਿਆਦਾ ਹੁੰਦੇ ਸੇ ਹੂੰ ਤੇ ਫਿਲਮ ਦੇ ਵਿੱਚ ਜ਼ਿਆਦਾ ਅੱਛਾ ਲੱਗਣਾ ਉਹਨਾਂ ਨੇ ਫਿਰ ਮੇਰੀ ਗੱਲ ਇਹ ਫਿਰ ਕਬੂਲ ਕੀਤੀ ਔਰ ਕਹਿੰਦੇ ਠੀਕ ਹੈ ਤੁਹਾਡੇ ਚਾਦਰ ਕੁੜਤਾ ਹੀ ਰੱਖਾਂਗੇ ਹੂੰ ਹੋਰ ਕਈ ਚਲੋ ਦੂਜੇ ਪੈਂਟਾਂ ਵਾਲੇ ਵੀ ਹੈਗੇ ਨੇ ਅਛਾ ਤੁਹਾਨੂੰ ਆਨੰਦ ਆਉਂਦਾ ਹੋਊਗਾ ਨਾ ਜਦੋਂ ਡਾਇਰੈਕਟਰ ਤੁਹਾਡੀ ਮਰਜ਼ੀ ਦਾ ਕੁਝ ਚੰਗਾ ਹਾਂ ਜੀ ਅਸੀਂ ਮੈਂ ਕੋਈ ਵੀ ਗੱਲ ਜੇ ਹੁਣ ਸੀਨੀਅਰ ਹੋਣ ਦੇ ਨਾਤੇ ਤੁਹਾਡ ਨੂੰ ਪਤਾ ਹੈ ਵੀ ਤੁਹਾਡਾ ਮਾਨ ਰੱਖ ਲੈਂਦੇ ਸਾਰੇ ਲੇਕਿਨ ਉਹ ਕੰਮ ਕੋਈ ਠੋਸਣ ਵਾਲੀ ਗੱਲ ਕਦੇ ਨਹੀਂ ਕੀਤੀ। ਹਮ ਡਾਇਰੈਕਟਰ ਨੂੰ ਪਾਸੇ ਲਿਜਾ ਕੇ ਉਹਨਾਂ ਨੂੰ ਪੁੱਛ ਲਈਦਾ ਕਿ ਆ ਪੰਜ ਕਰੀਏ ਤਾਂ ਠੀਕ ਰਹੇਗਾ ਉਹ ਜੇ ਇਜਾਜ਼ਤ ਦੇਣ ਤਾਂ ਫਿਰ ਉਸ ਤਰ੍ਹਾਂ ਕਰ ਲਈਦਾ। ਲੇਖਕ ਸਾਹਿਬ ਕਹਿੰਦੇ ਸਕੂਲ ਟਾਈਮ ਦੀਆਂ ਯਾਦਾਂ ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹਣਾ ਹੈਗਾ ਮੇਰਾ ਮਨ ਸੀਗਾ। ਕੋਈ ਕਟ ਵਗੈਰਾ ਵੀ ਸ਼ਾਦੀ ਹੈ ਜੀ ਮਾਸਟਰ ਤੋਂ ਕਹਿੰਦੇ ਕਿਉਂਕਿ ਉਹ ਛੋਟੇ ਸਮੇਂ ਤਾਂ ਮਾਸਟਰ ਕਟ ਦੇ ਬਹੁਤ ਹੁੰਦੇ ਸੀਗੇ। ਬੱਥੇਰਾ ਜੀ ਹੁਣ ਗੁਜਵਾਕ ਕਿਹੜਾ ਜੀ ਨੂੰ ਮਾਸਟਰ ਨਹੀਂ ਕੁਟਦੇ ਅੱਜ ਤਾਂ ਹਟ ਗਏ ਉਦੋਂ ਤਾਂ ਬਹੁਤ ਪ੍ਰੇਡ ਕਰਦੇ ਸੀ ਮੈਂ ਕਦੇ ਵੀ ਸਿੱਖ ਕੇ ਨਹੀਂ ਆਇਆ ਕਿਤੋਂ ਵੀ ਇੱਕ ਵਾਰੀ ਕੀ ਹੋਇਆ ਵੀ ਇੱਕ ਸਾਡੇ ਮੈਨੂੰ ਸਟੇਜ ਤੇ ਇੱਕ ਟੀਚਰ ਨੇ ਮੈਨੂੰ ਲੇਡੀ ਟੀਚਰ ਨੇ ਬਹੁਤ ਕੁਝ ਸਿਖਾ ਕੇ ਭੇਜਿਆ ਤਾਂ ਉਹ ਮੈਂ ਸਟੇਜ ਤੇ ਜਾਂਦੇ ਵਾਪਸ ਭੱਜਿਆ ਦੂਜੀ ਤੀਜੀ ਚ ਹੋਵਾਂਗੇ ਉਹ ਜੀ ਗੱਲ ਹੀ ਹੋਣੀ ਹੈ ਉਹ ਫਿਰ ਮੈਡਮ ਨੇ ਫਿਰ ਹੱਥ ਖੋਲੇ ਜੀ ਪੂਰੀ ਤਰ੍ਹਾਂ ਵੀ ਤੈਨੂੰ ਕੀ ਸਮਝਾਇਆ ਸੀ ਅਚਭਾ ਉਹ ਇਹ ਜੇ ਬੱਚਿਆਂ ਨੂੰ ਤਾਂ ਗੁੱਟਮਾਰ ਕਰ ਦਿੰਦੇ ਸੀ ਤਾਂ ਪਰ ਮਾਪੇ ਵੀ ਨਹੀਂ ਸੀ ਰੋਕਦੇ ਉਹਨਾਂ ਨੂੰ ਵੀ ਕਿਉਂ ਮਾਰਿਆ ਸਾਡੇ ਬੱਚੇ ਨੂੰ ਅੱਜ ਕੱਲ ਤਾਂ ਬੱਚੇ ਵੀ ਹੱਥ ਗਲ ਚੱਕਦੇ ਮਾਪੇ ਜਦੋਂ ਸਕੂਲ ਚ ਵਾਜਦਾ ਹੈਗਾ ਜੀ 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 ਗਿੱਲ ਸਾਹਿਬ ਅਧਿਆਪਕਾਂ ਦੇ ਨਾਲ ਮੁਲਾਕਾਤ ਕੀਤੀ ਫਿਰ ਬਾਅਦ ਵਿੱਚ ਜਦੋਂ ਤੁਸੀਂ ਸਟਾਰ ਅਧਿਆਪਕ ਉਹ ਨਹੀਂ ਜੀ ਕੁਦਰਤੀ ਕੋਈ ਖਾਸ ਨਹੀਂ ਹੋਈ ਇਹ ਕਹਿ ਨਹੀਂ ਸਕਦੇ ਕਿਸੇ ਅਧਿਆਪਕ ਤੋਂ ਅੰਦਰ ਨਾਲ ਤੁਹਾਨੂੰ ਚੰਗਾ ਲੱਗਦਾ ਸੀ ਪਿਆਰ ਕਿਉਂਕਿ ਹਰ ਇੱਕ ਬੱਚੇ ਦਾ ਕੋਈ ਨਾ ਕੋਈ ਫੇਰ ਹੁੰਦੇ ਨੇ ਜੀ ਉਦੋਂ ਤਾਂ ਮੈਂ ਅਸਲ 'ਚ ਮੈਂ ਜ਼ਿਆਦਾ ਵਧੀਆ ਸਟੂਡੈਂਟ ਰਿਹਾ ਨਹੀਂ ਕਿ ਬਦਲੇ بڑے 7-8 ਸਕੂਲਾਂ 'ਚ ਪੜਿਓਾਂਗੇ ਤਾਂ ਅਲੱਗ-ਅਲੱਗ ਤਰ੍ਹਾਂ ਦੇ ਥੋੜੇ-ਥੋੜੇ ਜਰਬਾ ਚੇਂਜ ਕਰਕੇ ਤੇ ਪਰ ਚਲੋ ਸਾਰੇ ਅਧਿਆਪਕ ਹੀ ਵਧੀਆ ਹੁੰਦੇ ਨੇ ਬਾਅਦ 'ਚ ਸਾਰਿਆਂ ਦੀ ਤੁਹਾਨੂੰ ਇੱਜ਼ਤ ਆਉਂਦੀ ਹੈ ਦਿਮਾਗ 'ਚ ਵਿਦੇਸ਼ ਜਾਏ ਜੀ ਨਹੀਂ ਮੈਂ ਨਹੀਂ ਗਿਆ ਜੀ ਅਜੇ ਵੀ ਨਹੀਂ ਗਏ ਜੀ ਨਹੀਂ ਨਹੀਂ ਪਰ ਹੁਣ ਮੇਰਾ ਬਣ ਰਿਹਾ ਪ੍ਰੋਗਰਾਮ ਮੈਨੂੰ ਲੱਗਦਾ ਮੋਗ ਜ਼ਿਆਦਾ ਹੀ ਆ ਮਾਣੀ ਖਿੜੇ ਦੇ ਨਾਲ ਮੈਂ ਇਸ ਤਰ੍ਹਾਂ ਤਾਂ ਫਿਰ ਮੈਂ ਹੁਣੇ ਦੂਜੀ ਇੰਟਰਵਿਊ ਚ ਦੱਸ ਕੇ ਆਇਆ ਸੀ ਵੀ ਇਸ ਤਰ੍ਹਾਂ ਹੈ ਮੇਰੇ ਲਈ ਜਿਵੇਂ ਮਾਂ ਦੀ ਬੁੱਕਲ ਹੋਵੇ ਦੂਸਰੀ ਗੱਲ ਇਹ ਹੈ ਵੀ ਬਾਹਰ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਉਹ ਕੋਈ ਕ੍ਰੇਜ਼ ਹੈ ਨਹੀਂ ਪਰ ਇਹ ਹੈ ਵੀ ਸਾਡੇ ਬੜੇ ਪਿਆਰੇ ਸੱਜਣ ਨੇ ਜਿਹੜੇ ਚਾਹੁੰਦੇ ਨੇ ਵੀ ਉੱਥੇ ਆਈਏ ਤੁਹਾਡੇ ਫੈਨ ਬਹੁਤ ਦੁਨੀਆ ਚ ਬੇ ਇਸ ਤਰ੍ਹਾਂ ਵੀ ਕਹਿ ਸਕਦੇ ਹੋ ਇੱਕ ਪਾਕਿਸਤਾਨ ਜਾਣ ਦਾ ਬੜਾ ਸ਼ੌਕ ਹੈ ਪਾਕਿਸਤਾਨ ਦਾ ਟਰੱਕਾਂ ਦੇ ਪਿੱਛੇ ਉਹਨਾਂ ਦੇ ਲੈਜੈਂਡਾਂ ਦੇ ਨਾਲ ਤੁਹਾਡੀ ਫੋਟੋ ਲੱਗੀ ਹੈ ਬਸ ਹੀ ਉਹਨਾਂ ਦਾ ਪਿਆਰ ਹੈ ਸਾਰਿਆਂ ਦਾ ਤੇ ਉੱਥੇ ਇਹ ਵੀ ਖਿਆਲ ਹੈ ਵੀ ਚਲੋ ਕਿਸੇ ਬੰਨ ਜਾਵਾਂਗੇ ਤਾਂ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ ਹਾਂ ਜੀ ਤੇ ਦੂਸਰੀ ਗੱਲ ਉਹਨਾਂ ਦੀਆਂ ਮੁਹਬਤਾਂ ਵੀ ਖਿੱਚਦੀਆਂ ਚਲੋ ਜਦੋਂ ਮਾਲਕ ਦਾ ਹੁਕਮ ਹੋਇਆ ਉਦੋਂ ਬਣੇਗਾ ਪ੍ਰੋਗਰਾਮ ਤੇ ਬਾਕੀ ਜੋ ਕੁਝ ਹਾਂ ਉਹ ਸਵਾਈ ਗੁਰੂ ਦੀ ਮਿਹਰ ਨਾਲ ਮਾਪੇ ਦੀਆਂ ਦੁਆਵਾਂ ਨਾਲ ਆਪ ਆਰ ਆਪਦੇ ਭੈਣਾ ਭਰਾਵਾਂ ਦੇ ਪਿਆਰ ਨਾਲ ਇਹ ਚਿਹਰੇ ਤੋਂ ਹੀ ਥੋੜੇ ਜਿ ਗੁੱਸੇ ਵਾਲੇ ਲੱਗਦੇ ਹਾਂ ਕਿ ਅੰਦਰੋਂ ਵੀ ਹੈਗੇ ਹਾਂ ਨਹੀਂ ਨਹੀਂ ਜੀ ਗੁੱਸਾਗਾ ਸਾ ਤਾਂ ਹੈ ਹੀ ਨਹੀਂ ਪਰ ਰੋਜ਼ ਆ ਪੈਂਦਾ ਨਾ ਨਹੀਂ ਨਾ ਉਹ ਤਾਂ ਚਲੋ ਜੇ ਹੋ ਸਕਦਾ ਤੁਹਾਨੂੰ ਪਤਾ ਨਹੀਂ ਕਿਸ ਤਰ੍ਹਾਂ ਦਾ ਇੰਪ੍ਰੈਸ਼ਨ ਪੈ ਰਿਹਾ ਮੈਂ ਤਾਂ ਕਿਸੇ ਨੂੰ ਜੇ ਗੁੱਸੇ ਹੋ ਕੇ ਬੋਲਪਾਂ ਤਾਂ ਥੋੜੀ ਦੇਰ ਚ ਜੀ ਕਰਦਾ ਇਹਨੂੰ ਮਨਾਵਾ ਯਾਰ ਕਿਸੇ ਟੰਗਣਾ ਤੋ ਕਿਸੇ ਕਿਸੇ ਕੰਮ ਵਾਲੇ ਜਿਵੇਂ ਘਰੇ ਮੁਲਾਜ਼ਮ ਕੰਮ ਕਰਦੇ ਆਪਣੇ ਤਾਂ ਅਸੀਂ ਮੈਂ ਉਹਨਾਂ ਨੂੰ ਕਦੇ ਵੀ ਐ ਨਹੀਂ ਸਮਝਦਾ ਵੀ ਉਹ ਪਤਾ ਨਹੀਂ ਮੈਂ ਮੇਰੇ ਘਰ ਦੇ ਨੌਕਰ ਨਹੀਂ ਉਹ ਮੈਂ ਘਰ ਦੇ ਸਾਡੇ ਫਰਦ ਬਣ ਕੇ ਹੀ ਰਹਿੰਦੇ ਨੇ ਸਾਰੇ ਜਿਵੇਂ ਘਰ ਦਾ ਹਿੱਸਾ ਹੁੰਦੇ ਨੇ ਤਾਂ ਸਾਰੇ ਨੂੰ ਇੱਜ਼ਤ ਪਿਆਰ ਨਾਲ ਹੀ ਰੱਖੀਦਾ ਦੂਜੀ ਗੱਲ ਇਹ ਹੈ ਕਿ ਸਾਰੇ ਤਾਂ ਇੰਨਾ ਮੁਹੱਬਤ ਕਰਦੇ ਤੁਸੀਂ ਗੁੱਸਾ ਕਰਨ ਦਾ ਕੀਤੇ ਤੇ ਕਰਨਾ ਹੈ ਲੇਕਿਨ ਤੁਹਾਡਾ ਇੱਕ ਇਨਸਾਨ ਹੋਣ ਦੇ ਨਾਤੇ ਹਰ ਚੀਜ਼ ਹੀ ਹੁੰਦੀ ਹੈ ਤੁਹਾਡੇ ਜਿਸ ਤਰ੍ਹਾਂ ਪਿਆਰ ਕਰਦੇ ਹੋ ਤੁਸੀਂ ਇਸ ਤਰ੍ਹਾਂ ਕਦੇ ਨਾ ਕਦੇ ਤੁਸੀਂ ਕਿਸੇ ਬੱਚੇ ਤੇ ਜਾਂ ਕਿਸੇ ਕਮ ਵਾਲੇ ਤੇ ਮਾੜਾ ਮੋਟਾ ਗੁੱਸੇ ਨਾਲ ਵੀ ਹੋ ਸਕਦਾ ਬੋਲ ਪੈਨ ਨੂੰ ਲੇਕਿਨ ਉਹ ਇੱਕ ਅਲੱਗ ਚੀਜ਼ ਹੈ ਨਾਲ ਦੀ ਨਾਲ ਹੀ ਤੁਸੀਂ ਉਹਨੂੰ ਪਿਆਰ ਨਾਲ ਵੀ ਬੁਲਾ ਲੈਣੇ ਤਾਂ ਉਹ ਗੱਲ ਗਈ ਹੋ ਜਾਂਦੀ ਹੈ ਇਸ ਤਰ੍ਹਾਂ ਤੁਹਾਡੀ ਤੌਰ ਦੇ ਲੋਕ ਬਹੁਤ دیਵਾਨੇ ਆ ਜੀ ਜੀ ਇਹ ਸਟਾਈਲ ਕਿਵੇਂ ਤਿਆਰ ਕੀਤਾ ਹੈ ਆਪਣੇ ਆਪ ਹੀ ਸਟਾਈਲ ਤਾਂ ਨਹੀਂ ਕਹਿ ਸਕਦੇ ਜੀ ਉਹ ਤਾਂ ਆਏ ਵੀ ਤੁਹਾਨੂੰ ਮਾਪੇ ਤੋ ਜਾਂ ਆਪਣੇ ਪਰਿਵਾਰ ਤੋਂ ਜਿਹੜੇ ਖਾਨਦਾਨ ਚ ਜਿਹੜਾ ਤੁਹਾਡਾ ਚੱਲਿਆ ਹੁੰਦਾ ਉਹਦੇ ਤੂੰ ਤਾਂ ਅਸੀਂ ਉਸ ਤਰ੍ਹਾਂ ਦੇ ਹੋ ਜਾਂਦੇ ਹਾਂ ਹਾਂ ਤਾਂ ਮੈਂ ਸਮਝਦਾ ਵੀ ਜਿਸ ਤਰ੍ਹਾਂ ਤੁਹਾਡੇ ਬਾਪ ਦਾ ਸਟਾਈਲ ਹੁੰਦਾ ਮੈਂ ਆਪਣੇ ਬਾਪੂ ਜੀ ਦਾ ਬਹੁਤ ਸਤਕਾਰ ਕਰਦਾ ਹਮੇਸ਼ਾ ਤੋਂ ਔਰ ਉਹਨਾਂ ਦੀ ਤੋਂ ਬਹੁਤ ਕੁਝ ਸਿੱਖਿਆ ਉਹਨਾਂ ਨੇ ਹਮੇਸ਼ਾ ਸਾਨੂੰ ਇਹ ਚੀਜ਼ਾਂ ਤੇ ਨਾ ਮਤਲਬ ਸਮਝਾਉਂਦੇ ਰਹਿੰਦੇ ਸੀ ਵੀ ਬੰਦੇ ਦੀ ਚਾਲ ਚ ਬਰਕਤ ਹੋਣੀ ਚਾਹੀਦੀ ਹੈ। ਹੂੰ ਗੱਲਬਾਤ ਚ ਇਸ ਤਰ੍ਹਾਂ ਗੱਲ ਹੋਣੀ ਚਾਹੀਦੀ ਹੈ। ਮਤਲਬ ਬਹੁਤ ਬੱਚਾ ਉਹਨੂੰ ਜਿਵੇਂ ਵੱਡੇ ਸਿਖਾਉਂਦੇ ਰਹਿੰਦੇ ਨੇ। ਤਾਂ ਸਾਡੇ ਬਾਪੂ ਜੀ ਇਸ ਤਰ੍ਹਾਂ ਸਮਝਾਉਂਦੇ ਵੀ ਸੀ ਪਰ ਇਹ ਜਿਹੜੀ ਚਾਲ ਦਾ ਸਟਾਈਲ ਹੈ ਮੈਂ ਸਮਝਦਾ ਵੀ ਉਹਨਾਂ ਵੱਲੋਂ ਹੀ ਆਇਆ ਹੈ। ਹੂੰ ਉਹ ਜਦ ਚੱਲਦੇ ਸੀ ਨਾ ਇੱਕ ਬੜੀ ਬਰਕਤ ਸੀ ਉਹਨਾਂ ਦੀ ਚੱਲਣ ਚ। ਤੁਹਾਡੇ ਵਾਂਗੂੰ ਤੁਰਦੇ ਸੀ ਉਹ ਵੀ। ਉਹ ਤਾਂ ਮੈਨੂੰ ਲੱਗਦਾ ਵੀ ਜਿਆਦਾ ਹੀ ਵਧੀਆ ਸੀ ਉਹਨਾਂ ਦਾ ਹਰ ਤਾਂ ਹਾਂ ਤਾਂ ਪਿਓ ਹੀ ਹੁੰਦਾ ਹਾਂਜੀ ਜੀ ਅੱਛਾ ਉਦੋਂ ਆਏ ਨਹੀਂ ਸੀ ਟ੍ਰੈਂਡ ਜਿਵੇਂ ਅੱਜ ਕੱਲ ਮੁੰਡੇ ਕਰ ਲੈਂਦੇ ਆ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਫਲਾਣੇ ਕਲਾਕਾਰ ਨੂੰ ਅਦਾਕਾਰ ਨੂੰ ਕੋਈ ਟ੍ਰੈਂਡ ਅਸੀਂ ਕਾਪੀ ਕਰੀਏ ਤੁਹਾਡੇ ਟਾਈਮ 'ਚ ਨਹੀਂ ਹੁੰਦਾ ਸੀ ਕਿਉਂਕਿ ਉਦੋਂ ਬਾਲੀਵੁੱਡ ਦੇ ਵਿੱਚ ਧਰਮਿੰਦਰ ਪਾਜੀ ਸੀਗੇ ਜਾਂ ਮੋਤਾਬ ਵਚਨ ਹੋਰਾਂ ਦੀ ਗੱਲ ਕੀਤੀ ਜਾਵੇ ਬਹੁਤ ਵੱਡੇ ਵੱਡੇ ਆਰਟਿਸਟ ਜੀ ਜੀ ਬਿਲਕੁਲ ਕਾਪੀ ਹਮੇਸ਼ਾ ਤੋਂ ਜਦ ਤੁਸੀਂ ਫਿਲਮ ਇੰਡਸਟਰੀ 'ਚ ਹੋ ਜਾਂ ਵੈਸੇ ਹੋ ਤਾਂ ਤੁਹਾਡੇ ਜਿਹੜੇ ਫਿਲਮਾਂ ਵੇਖਣ ਦਾ ਜੀ ਨੂੰ ਸ਼ੌਕ ਹੈ ਹਮ ਉਹ ਜ਼ਰੂਰ ਕਿਸੇ ਨਾ ਕਿਸੇ ਅ ਸਟਾਰ ਦਾ ਐਕਟਰ ਦਾ ਫੈਨ ਹੁੰਦਾ ਹੈ ਜਿਵੇਂ ਅਸੀਂ ਧਰਮਜੀਤ ਦੇ ਧਰਮਪਾਜੀ ਦੇ ਬਹੁਤ ਹਮੇਸ਼ਾ ਤੋਂ ਹੀ ਫੈਨ ਰਹੇ ਘਰ ਆ ਕੇ ਫਿਰ ਪ੍ਰੈਕਟਿਸ ਕਰਦੇ ਸੀ ਜਦੋਂ ਕੋਈ ਫਿਲਮ ਨੂੰ ਦੇਖਦੇ ਹੁੰਦੇ ਸੀ ਜ਼ਰੂਰ ਕੁਝ ਨਾ ਕੁਝ ਤਾਂ ਉਸ ਉਮਰ ਚ ਬੰਦਾ ਕਰਦਾ ਹੀ ਹੈ ਤਾਂ ਖਾਸ ਤੌਰ ਤੇ ਉਹਨਾਂ ਵਰਗੇ ਕੁਝ ਕੱਪੜੇ ਜਾਂ ਉਹਨਾਂ ਦਾ ਹੈਅਰ ਸਟਾਈਲ ਹਰ ਬੰਦਾ ਸਿੱਖਦਾ ਹੈ ਕੁਝ ਨਾ ਕੁਝ ਉਹਨਾਂ ਤੋਂ ਹੂੰ ਜਿਆ ਕਾਪੀ ਕਰਦਾ ਹੈ ਗੱਲ ਹੋ ਜਾਂਦੀ ਹੈ ਜੀ ਹੁਣ ਤਾਂ ਤੁਸੀਂ ਹਾਂ ਜੀ ਹਾਂ ਹੁਣ ਤਾਂ ਬਹੁਤ ਪਿਆਰ ਕਰਦੇ ਆ ਔਰ ਜ਼ਰੂਰ ਕਦੇ ਨਾ ਕਦੇ ਗੱਲ ਹੁੰਦੀ ਰਹਿੰਦੀ ਜੀ ਬਹੁਤ ਸ਼ੁਕਰੀਆ ਗਿਲ ਸਾਹਿਬ ਥੈਂਕ ਯੂ ਸੋ ਮੀ ਜੀ ਸ਼ੁਕਰਮੰਦ ਅਸੀਂ ਪ੍ਰਮਾਤਮਾ ਦੇ ਮੰਨਦੇ ਆ ਕਿ ਉਹਨਾਂ ਨੇ ਕਿਉਂਕਿ ਮੈਂ ਤਾਂ ਬਹੁਤ ਛੋਟਾ ਸੀਗਾ ਜਦੋਂ ਤੋਂ ਤੁਸੀਂ ਇਸ ਲਾਈਨ ਦੇ ਵਿੱਚੋਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਹੁਤ ਗੱਲਾਂ ਤੁਹਾਡੇ ਬਾਰੇ ਦੱਸੀਆਂ ਤੇ ਮੈਂ ਜਦੋਂ ਤੋਂ ਸੁਰਤ ਸੰਭਾਲੀ ਜੋਨਾ ਮੋੜ ਮੂਵੀ ਵੇਖੀ ਤੇ ਹੁਣ ਵੀ ਵੇਖ ਲ ਕੇ ਮੈਨੂੰ ਲੱਗਦਾ ਦਿਲ ਨਹੀਂ ਭਰਦਾਗਾ ਸਾਰੀਆਂ ਮੂਵੀਆਂ ਤੁਹਾਡੀਆਂ ਦੇਖੀਆਂ ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਤੁਸੀਂ ਸਦਾ ਹੀ ਇਸੇ ਰੂਪ ਦੇ ਵਿੱਚ ਰਹੋ ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਤੁਹਾਡੀ ਤੌਰ ਮੜਕ ਤੁਹਾਡੇ ਚਿਹਰੇ ਦੇ ਉੱਤੇ ਜਿਹੜਾ ਨੂਰ ਆ ਇਹ ਸਾਨੂੰ ਵੀ ਖੁਸ਼ੀ ਦਿੰਦਾਗਾ ਦਰਸ਼ਕਾਂ ਨੂੰ ਖੁਸ਼ੀ ਦਿੰਦਾ ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਧੰਨਵਾਦ ਥੈਂਕ ਯੂ ਸੋ ਮਚ